ਲੈ ਆਂਟੀ ਆ ਗਏ ਆ। ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ, ਠੀਕ ਠਾਕ?
ਠੀਕ ਆ ਕੁੜੇ, ਠੰਡਾ ਪਾਣੀ ਆ ਤੇ ਹੱਥ ਨਹੀਂ ਠਰਦੇ, ਗੀਜ਼ਰ ਹੈ ਨਹੀਂ ਆ?
ਓਹੋ, ਗੀਜ਼ਰ ਤੇ ਲਵਾਇਆ ਵਾ, ਗਰਮ ਪਾਣੀ ਆਉਂਦਾ ਰਸੋਈ 'ਚ ਵੀ। ਤੇ ਮੈਂ ਖਾਸ ਕਰਕੇ ਨਾ ਜਿਹੜੇ ਵੱਡੇ ਭਾਂਡੇ ਹੁੰਦੇ ਨਾ, ਉਹ ਬਾਹਰ ਹੀ ਟੂਟੀ ਤੇ ਮਾਂਜਦੀ ਆ। ਤੇ ਉਹ ਤੱਤੇ ਠੰਡੇ ਜਿਹੇ ਹੱਥ ਜਦੋਂ ਹੋ ਜਾਂਦੇ ਤੇ ਉਂਗਲਾਂ ਸੁੱਜ ਜਾਂਦੀਆਂ ਵਾ।
ਮੇਰੀ ਗੱਲ ਸੁਣ, ਆ ਕਿੱਡਾ ਕੁ ਵੱਡਾ ਭਾਂਡਾ ਕਿਤੇ ਜਿਹੜਾ ਤੂੰ ਇੱਥੇ ਮਾਂਜਣ ਆਈ? ਨੀ ਠੰਡ ਬੜੀ ਆ।
ਉਹ ਚੱਲ ਕੋਈ ਨਹੀਂ।
ਬਾਕੀ ਨਹੀਂ ਦਿਖਣ ਡੇ, ਕਿੱਥੇ ਗਏ ਆ?
ਉਹ ਸੁੱਖ ਆਈ ਸੀ ਕਿੰਨੇ ਦਿਨਾਂ ਦੀ।
ਅੱਛਾ।
ਤੇ ਉਹ ਹੁਣ ਕਾਹਲੀ ਪੈ ਗਈ ਸੀ। ਤੁਹਾਨੂੰ ਪਤਾ ਵਾ ਉਹਦਾ ਸਹੁਰੇ ਦਾ ਸੁਭਾਅ ਕੱਬਾ ਜਿਹਾ ਹੀ ਆ।
ਆਹੋ, ਉਹ ਤੇ ਹੈ।
ਜੋਬਨ ਤੇ ਮੰਮੀ ਛੱਡਣ ਗਏ ਆ।
ਅੱਛਾ।
ਆਹੋ, ਆ ਜਾਣਾ ਸ਼ਾਮਾਂ ਤੱਕ।
ਅੱਛਾ, ਅੱਛਾ।
ਆਹੋ, ਤੇ ਕੋਈ ਹੈਂ?
ਰਹਿ ਗਈ ਫਿਰ ਕੁੜੀ? ਰਹਿ ਗਈ ਕੁੜੀ?
ਆਹੋ, ਰਹਿ ਗਈ ਆ। ਅੱਛਾ। ਆ ਜਾਓ, ਅੰਦਰ ਹੀ ਆ ਜਾਓ।
ਚੱਲ ਕੋਈ ਨਹੀਂ, ਮੈਂ ਜਾਂਦੀ, ਫੇਰ ਮਿਲ ਲੂੰਗੀ।
ਹਾਏ ਹਾਏ, ਨਹੀਂ, ਜੇ ਉਹ ਮੰਮੀ ਨਹੀਂ ਇੱਥੇ ਤੇ ਤੁਸੀਂ ਬਹਿਣਾ ਹੀ
ਨਹੀਂ। ਨਹੀਂ, ਆ ਨਹੀਂ ਕਰਨਾ ਹੈਗੀ, ਕੋਈ ਨਹੀਂ। ਅੱਜ ਨਿਆਣੇ ਨਹੀਂ ਦਿਖਣ ਡੇ, ਕਿੱਥੇ ਗਏ ਆ?
ਉਹ ਆਂਟੀ, ਗੌਰਵ ਪੱਠੇ ਲੈਣ ਗਿਆ ਵਾ ਤੇ ਰਾਜਵੀਰ ਨਾਲ ਹੀ ਚਲ ਗਿਆ, ਦੋਵੇਂ ਭਰਾ ਇਕੱਠੇ ਹੀ ਜਾਂਦੇ ਆ।
ਅੱਛਾ।
ਹਾਂਜੀ।
ਤੇ ਸੱਸ ਤੇਰੀ ਤੇ ਜੋਬਨ ਕਾਹਤੇ ਗਏ ਆ?
ਫਿਰ ਗੱਡੀ ਤੇ ਗਏ ਆ, ਸਮਾਨ ਸਮੂਨ ਸੀ ਨਾ ਕਾਫੀ।
ਅੱਛਾ।
ਲੀੜਾ ਲੱਤਾ ਬਣਾਇਆ ਸੀ ਸੁੱਖ ਦਾ ਸਾਰਾ ਤੇ ਚਾਚੀਆਂ ਤਾਈਆਂ ਦੇ ਵੀ ਕੱਪੜੇ।
ਚਾਚੀਆਂ ਤਾਈਆਂ ਦੇ?
ਹਾਂ, ਮੰਮੀ ਹਰ ਵਾਰੀ ਏਦਾਂ ਲੋਹੜੀ ਦਿੰਦੇ ਆ। ਤੇ ਸਹੁਰੇ ਦਾ ਮਤਲਬ ਸਵੈਟਰ ਕੀ, ਮਤਲਬ ਸਾਰਿਆਂ ਦੇ ਹੀ ਕੇ। ਤਾਂ ਕਰਕੇ ਫਿਰ ਮੈਂ
ਉਹ ਤੇ ਕਿਤੇ ਨਵਾਂ ਨਵਾਂ ਵਿਆਹ ਹੋਇਆ ਹੋਵੇ ਤੇ ਫੇਰ ਦਈ ਦੇ ਆ। ਤੇਰੀ ਸੱਸ ਵੀ ਕੁਛ ਨਹੀਂ ਹਾਲ ਇਹਦਾ ਵੀ। ਇਹ ਵੀ ਆਂਦੀ ਜੇ ਰੱਬ ਨੇ ਰਿਜ਼ਕ ਦਿੱਤਾ ਤੇ ਸਾਰਾ ਉੱਥੇ ਹੀ ਧੋਦਾ। ਕੱਖ ਨਹੀਂ ਹਾਲ।
ਚਲੋ ਕੋਈ
ਥੋੜਾ ਬਹੁਤਾ ਤੇ ਸੋਚਣਾ ਚਾਹੀਦਾ ਵਾ ਨਾ।
ਆਹੋ ਆਂਟੀ, ਨਹੀਂ ਕੋਈ ਨਹੀਂ, ਧੀਆਂ ਨੂੰ ਦਿੱਤਾ ਹੁੰਦਾ ਤੇ ਬਿਰਥਾ ਨਹੀਂ ਜਾਂਦਾ। ਫਿਰ ਮੈਂ ਨਹੀਂ ਕਦੀ ਆਖਿਆ, ਜੇ ਮੈਂ ਆਖਾਂ ਤੇ ਤੁਹਾਨੂੰ ਪਤਾ ਹੀ ਆ ਫਿਰ।
ਨਹੀਂ, ਮੈਂ ਕਦੋਂ ਕਹਿਣ ਡਈ ਵੀ ਧੀਆਂ ਨੂੰ ਦਈਦਾ ਨਹੀਂ ਆ? ਧੀਆਂ ਨੂੰ ਜਿੱਥੇ ਚੰਗਾ ਬਣਦਾ ਹੋਵੇ ਉੱਥੇ ਦਈਦਾ ਹੁੰਦਾ। ਚਲੋ ਦਿਨ ਦਿਹਾੜ ਤੇ ਮਹਾਰਾਜ ਸੁੱਖ ਰੱਖਿਆ ਆ ਰਹਿੰਦਾ, ਧੀਆਂ ਨੂੰ ਚਲੋ ਦਈਏ, ਜ਼ਿਆਦਾ ਦਿੰਦੇ ਆ, ਪਰ ਫਿਰ ਵੀ। ਤੇ ਤੂੰ ਦੱਸ ਕਿੱਦਾਂ, ਤੇਰੀ ਲੋਹੜੀ ਆਈ ਆ?
ਹਾਂਜੀ, ਆਈ ਸੀ। ਹਾਂ, ਨਿੱਕੀ ਭਾਬੀ ਵੀ ਆਈ ਸੀ ਪਹਿਲਾਂ।
ਅੱਛਾ, ਪਹਿਲਾਂ ਨਿੱਕੀ ਆਈ ਸੀ?
ਹਾਂ, ਫਿਰ ਵੱਡੀ ਆਈ।
ਠੀਕ ਠੀਕ ਠਾਕ ਵਾ?
ਹਾਂਜੀ, ਠੀਕ ਠਾਕ ਆ।
ਅੱਛਾ।
ਹਾਂ।
ਤੇ ਤੇਰੇ ਨਹੀਂ ਲਏ ਕੋਈ ਸਵੈਟਰ ਕੋਟੀਆਂ?
ਨਹੀਂ ਨਹੀਂ, ਮੇਰੇ ਤੇ ਜਿੰਨਾ ਬਣਦਾ ਓਨਾ ਹੀ ਲਿਆਉਂਦੇ ਵਿਚਾਰੇ, ਜਿੰਨੇ ਜੋਗੇ ਹੈਗੇ ਆ।
ਚੱਲ ਕੋਈ ਨਹੀਂ, ਮੂੰਹ ਵੱਡਿਆਂ ਮੱਖੀਆਂ ਪੈਂਦੀਆਂ ਹੁੰਦੀਆਂ।
ਹਾਂ, ਨਹੀਂ ਨਹੀਂ, ਖਾਣ ਨੂੰ ਬੱਚਿਆਂ ਦੇ ਲੈ ਆਏ ਸੀ।
ਅੱਛਾ।
ਹਾਂ। ਹੋ ਆਂਟੀ, ਜਿੰਨੇ ਜੋਗੇ ਹੈਗੇ ਮਾਪੇ, ਸਰਦਾ ਬਣਦਾ ਆਪਣੀਆਂ ਧੀਆਂ ਨੂੰ ਦਿੰਦੇ ਆ, ਪਰ ਨਾ ਮੇਰੇ ਕਰਮਾਂ 'ਚ ਨਾ ਬੁਰਿਆਈ ਆ, ਭਾਵੇਂ ਜਿੰਨਾ ਮੈਂ ਮੰਮੀ ਹੁਣਾਂ ਦਾ ਕਰ ਲਾਂ।
ਕਿਉਂ? ਹਾਏ ਹਾਏ, ਨੀ ਤੇਰੇ ਕਰਮਾਂ 'ਚ ਕਿੱਥੇ ਬੁਰਿਆਈ? ਤੂੰ ਤੇ ਕਿਤੇ ਤੇਰੇ ਵਰਗੀ ਨੂੰ ਨਾ ਦੀਵਾ ਲੈ ਕੇ ਜਾਈਏ ਵੇਖਣ ਤੇ ਤਾਂ ਨਹੀਂ ਕਿਤੇ ਲੱਭਦੀ।
ਉਹ ਆਂਟੀ, ਤੁਹਾਨੂੰ ਹੀ ਲੱਗਦਾ ਵਾ, ਤੁਸੀਂ ਸਮਝ ਸਕਦੇ ਜੀ, ਪਰ ਮੇਰੇ ਘਰ ਦੇ ਨਹੀਂ ਨਾ ਸਮਝਦੇ। ਮੇਰੀ ਭਰਜਾਈ ਆਈ ਸੀ, ਮੇਰੀ ਭਰਜਾਈ ਆਈ ਸੀ ਨਿੱਕੀ, ਸੋਹਣਾ ਬੜਾ ਸੂਟ ਲਿਆਈ ਆ। ਮੁੜ ਕੇ ਚਲੋ ਵੱਡੀ ਆ ਗਈ। ਵੱਡੀ ਨੇ ਜਿਹੜਾ ਕਲਰ ਲਿਆਂਦਾ ਨਾ ਆਂਟੀ, ਬਹੁਤ ਹੀ ਪਿਆਰਾ। ਮੈਂ ਤੇ ਤੁਹਾਡੇ ਨਾਲ ਦੁੱਖ ਸੁੱਖ ਫੋਲ ਹੀ ਲੈਨੀ ਆ ਕਿ ਤੁਸੀਂ ਕਿਹੜੀ ਗਾਂਹ ਗੱਲ ਕਰਨ ਡਏ ਜੇ।
ਸੂਟ ਤੇ ਲਿਆਂਦਾ, ਪਰ ਨਨਾਣ ਮੇਰੀ ਆਈ ਸੁੱਖ।
ਅੱਛਾ।
ਉਹ ਕਹਿੰਦੀ ਮੈਨੂੰ ਤੇ ਭਾਬੀ ਕਲਰ ਹੀ ਬੜਾ ਪਿਆਰਾ ਲੱਗਦਾ ਵਾ, ਮੈਂ ਹੀ ਸਵਾਉਣਾ ਵਾ। ਚਲੋ ਮੇਰੇ ਮਾਪੇ ਪੇਕੇ ਨੇ ਤੇ ਪਹਿਲਾਂ ਤੇ ਕਦੀ ਵਿਚਾਰੇ, ਚਲੋ ਇਹਨੇ ਤੁਹਾਨੂੰ ਪਤਾ ਹੀ ਆ ਇਹਨਾਂ ਦੇ ਹਾਲਾਤਾਂ ਦਾ, ਜੇ ਉਹ ਦੋਹੀਂ ਸਾਲੀ ਸੂਟ ਲਿਆਏ ਆ, ਪਤਾ ਨਹੀਂ ਉਹਨਾਂ ਕਿੱਦਾਂ ਲਿਆਂਦਾ ਕਿੱਦਾਂ ਨਹੀਂ, ਤੇ ਜੇ ਮੈਂ ਨਾ ਸਵਾ ਕੇ ਪਾਇਆ ਤੇ ਮੇਰੀ ਭਰਜਾਈ ਨੇ ਪਤਾ ਕੀ ਕਹਿਣਾ ਵਾ? ਮੂੰਹੋਂ ਤੇ ਭਾਵੇਂ ਨਾ ਹੀ ਬਾਸ ਰਹੇ, ਦਿਲ 'ਚ ਤੇ ਸੋਚੂਗੀ ਨਾ ਵੀ ਪਤਾ ਨਹੀਂ ਮੇਰੀ ਨਨਾਣ ਮਹਿੰਗੇ ਮਹਿੰਗੇ ਪਾਉਂਦੀ, ਮੈਂ ਮਾੜਾ ਲੈ ਗਈ ਆ। ਕਈ ਗੱਲਾਂ ਆਉਂਦੀਆਂ ਬੰਦੇ ਦੇ ਦਿਲ 'ਚ, ਹੈਂ।
ਆਉਂਦੀਆਂ ਆਉਂਦੀਆਂ ਹਾਂ।
ਉਹੋ ਜੀ ਸਾਡੀ ਮਾਤਾ, ਕੋਈ ਗੱਲ ਨਹੀਂ ਪੁੱਤ ਸਵਾ ਲਾ ਤੂੰ ਸੂਟ। ਮੈਂ ਇੰਨੀ ਗੱਲ ਜੋਬਨ ਨੂੰ ਦੱਸਤੀ ਵੀ ਭਾਬੀ ਇੰਨੀ ਰੀਝ ਨਾਲ ਲਈ ਮੈਂ ਸੂਟ ਸੋਹਣਾ। ਜੋਬਨ ਨੇ ਕਿਤੇ ਮੰਮੀ ਨੂੰ ਦੱਸਤਾ, ਕਿੱਥੇ ਚੜੀ ਕਿੱਥੇ ਉਤਰੀ, ਚੁੱਕ ਕੇ ਮੇਰੇ ਪੈਰਾਂ 'ਚ ਸੂਟ ਮਾਰਿਆ।
ਕਿੰਨੇ? ਸੁੱਖ ਨੇ ਕਿ ਸੱਸ ਨੇ?
ਸੱਸ ਨੇ। ਅਜੇ ਨਾ ਸੁੱਖ ਨੇ ਕਿਹੜੇ ਘੱਟ ਕੀਤੀ ਆ, ਹੁਣ ਲੈ ਕੇ ਨਾ ਦਮੀ ਪੇਕਿਆਂ ਦੇ ਪਾਊਗੀ।
ਅੱਛਾ। ਹੂੰ। ਹੂੰ।
ਭੁੱਖੇ ਦੀ ਧੀ ਰੱਜੀ ਦੇ ਖੇਡ ਆਉਣ ਲੱਗੀ। ਆਂਟੀ ਇੰਨੀਆਂ ਗੱਲਾਂ ਕੀਤੀਆਂ ਕੱਲ ਮੈਨੂੰ ਇਹਨਾਂ ਨੇ, ਮੇਰੇ ਸਿਰ ਚੜ ਕੇ ਕੁੜੀ ਨੂੰ ਦੋ ਤਿੰਨ ਸੂਟ ਲਿਆ ਕੇ ਦਿੱਤੇ ਤੇ ਅੜੜੇ ਭਾਰੇ।
ਓ ਹਾਏ।
ਚਲੋ ਦਵੇ, ਪਰ ਇਦਾਂ ਤਾਂ ਨਾ ਕਰਦੀ। ਜੇ ਮੈਨੂੰ ਸੂਟ ਪਸੰਦ ਸੀ, ਮੇਰੇ ਮਾਂ ਪਿਓ ਐਡੀ ਰੀਝ ਨਾਲ ਘੱਲਿਆ ਹਨਾ, ਤੇ ਸਵਾਉਣ ਦਾ ਤੇ ਹੱਕ ਮੇਰਾ ਬਣਦਾ ਸੀ ਨਾ। ਇਹਨੇ ਦੁਣਦਣਾ ਵਧਾਤਾ ਜੋਬਨ ਦੇ ਕੰਨਾਂ 'ਚ, ਪਤਾ ਨਹੀਂ ਇੰਨੀਆਂ ਗੱਲਾਂ ਕੀਤੀਆਂ। ਇਹਨੇ ਅਥਰਾ ਵੇਖਿਆ ਵਾ, ਇਹਨੂੰ ਕਦੀ ਮਿਲੇ ਨਹੀਂ ਜਾਂ ਇਹ ਭੁੱਖ ਨੱਚਣ ਡਈ ਆ। ਤੇ ਕੁੜੀ ਨੇ ਵੀ ਬੜੀਆਂ ਹੀ ਗੱਲਾਂ ਕੀਤੀਆਂ, ਤੁਸੀਂ ਭੂਏ ਚੜਾਈ, ਪਰ ਇਦਾਂ ਚਾਹੀਦਾ ਨਹੀਂ ਆਂਟੀ।
ਹਾਏ ਹਾਏ, ਨੀ ਐਦਾਂ ਦੇ ਕਦੇ ਲੋੜੇ ਕਰ ਛੜੇ ਦਿਨ ਦਿਹਾੜ ਤੇ, ਉਹ ਵੀ ਸੁੱਖੀ ਸਾਂਦੀ। ਪਰ ਓਦਾਂ ਨਾ ਤੇਰੀ ਸੱਸ ਨੂੰ ਤੇ ਗੱਲ ਕਰਨ ਦਾ ਮਾਸਾ ਝਾਕਾ ਹੀ ਨਹੀਂ ਆ, ਉਹ ਤੇ ਮੂੰਹ ਪਾੜ ਪਾੜ ਕੇ ਬੜ ਬੜ ਕਰਦੀ ਰਹਿੰਦੀ।
ਹੋਰ
ਤੇ ਆ ਜਿਹੜੀ ਸੁੱਖ ਕਰ ਗਈ ਆ, ਇਹ ਮੂੰਹ 'ਚ ਪੈਣੀਆਂ ਗੱਲਾਂ ਦੱਸ। ਆਂਦੇ ਹੁੰਦੇ ਆ ਮਾਂ ਪਿਓ ਤੇ ਭੈਣ ਭਰਾ ਜੀਂਦੇ ਰਹਿਣ, ਜਿਨ੍ਹਾਂ ਨੇ ਸਦਾ ਮਿਲਣਾ ਵਰਤਣਾ, ਸੂਟਾਂ ਨਾਲ ਮਿਲਣਾ ਵਰਤਣਾ, ਪਰ ਆ ਜਿਹੜੀਆਂ ਗੱਲਾਂ ਕੱਢ ਲੈਣੀਆਂ ਮੂੰਹ 'ਚ ਨਹੀਂ ਪੈਣੀਆਂ। ਅੱਜ ਗੱਲਾਂ ਕਰਦੀ ਸੱਸ ਤੇਰੀ। ਨਹੀਂ ਜਿਹੜੀ ਤੁਹਾਡੀ ਭੂਆ ਸੱਸ ਵਾ, ਤੇਰੀ ਸੱਸ ਦੀ ਨਨਾਣ, ਉਹਦੀ ਤੈਨੂੰ ਗੱਲ ਦੱਸਾਂ। ਨਹੀਂ ਉਹ ਤੇ ਕਿਉਂ ਨਹੀਂ ਵੜਦੀ? ਚੱਲ ਹੈ ਤੇ ਸਾਡੇ ਸਰੀਕੇ ਚੋਂ ਹੀ ਆ। ਨਹੀਂ ਜਾ ਕੇ ਤੇ ਇੰਨਾ ਦੁੱਖ ਸੁੱਖ ਫੋਲਦੀ, ਬੁੱਕ ਬੁੱਕ ਰੋਂਦੀ ਆ, ਤੇ ਕਿਤੇ ਗਈ ਆ ਕਦੀ ਵੇਖਿਆ ਉਹਨੂੰ ਆਈ ਨੂੰ ਤੇ ਜਾਈ ਨੂੰ ਕਿਤੇ ਬੰਨ ਬਣਾ ਕੇ? ਆਪਣੀ ਕੁੜੀ ਬਾਰੇ ਨੂੰ ਚੇਤਾ ਆ ਗਿਆ ਵਾ ਤੇ ਨਨਾਣ ਨੂੰ ਵੀ ਕਦੀ ਬੰਨ ਬਣਾ ਕੇ ਦਿੱਤਾ ਵਾ ਇੰਨਾ ਕੁਝ ਵੀ ਜਿਹੜਾ ਉੱਧਰ ਲੈ ਜਾ।
ਆਂਟੀ, ਮੰਮੀ ਤੇ ਕਹਿੰਦੇ ਆ ਵੀ ਉਹ ਆਪਣਾ ਹਿੱਸਾ ਲੈ ਗਈ ਇੱਥੋਂ।
ਹਾਏ ਨੀ ਮੈਂ ਮਰ ਜਾ, ਨੀ ਝੂਠ ਕਿਤੋਂ ਲੈਣ ਜਾਣਾ ਵਾ? ਨੀ ਆ ਜੀਭ ਤੋਂ ਜਿੰਨਾ ਮਰਜ਼ੀ ਝੂਠ ਬੋਲੀ ਜਾਈਏ, ਸੱਚ ਸੱਚ ਹੀ ਹੁੰਦਾ ਵਾ।
ਮੈਂ ਇੱਕ ਦਿਨ ਗੱਲ ਮੈਂ ਇੱਕ ਦਿਨ ਗੱਲ ਕੀਤੀ ਸੀ, ਮੈਂ ਕਿਹਾ ਮੰਮੀ ਮਤਲਬ ਸੁੱਖ ਆ ਜਾਂਦੀ ਜਿੱਦਾਂ ਤੇ ਭੂਆ ਕਦੀ ਨਹੀਂ ਆਈ, ਕੀ ਗੱਲ ਆ?
ਹੂੰ।
ਤੇ ਕਹਿੰਦੀ ਉਹਨੇ ਕੀ ਵੜਨਾ ਵਾ, ਉਹ ਤੇ ਕਹਿੰਦੀ ਇੱਥੇ ਕੰਜਰ ਕੜੀ ਪਾ ਕੇ ਗਈ, ਹਿੱਸਾ ਲੈ ਗਈ ਉਹ। ਮੈਂ ਕਮਲਾ ਆਂਡੇ ਕੱਢ।
ਨੀ ਜਾ ਕਿਤੇ ਤੂੰ ਜਾਣ ਦੇ ਦਵਿੰਦਰ, ਤੂੰ ਫਿਰ ਮੇਰੇ ਕੋਲ ਕਹਿਣਾ, ਫਿਰ ਮੈਂ ਸੱਚੀਆਂ ਸੁਣਾਵਾਂ ਤੇ ਤੂੰ ਕਹਿਣਾ ਕਿੱਦਾਂ ਦੀਆਂ ਗੱਲਾਂ ਕਰਦੀ ਆ। ਨੀ ਨਾ ਕਿਤੇ ਹਿੱਸਾ ਖੜਿਆ ਈ ਓ। ਨੀ ਇਹ ਤੇ ਕਿਤੇ ਸਿੱਧੇ ਮੂੰਹ ਨੂੰ ਪਾਣੀ ਦਾ ਘੁੱਟ ਨਹੀਂ ਦਿੰਦੀ, ਉਹਨੇ ਇੱਥੇ ਕੀ ਕਰਨਾ, ਦਾ ਸਿਰ ਫੂਕਣਾ ਆਉਣਾ ਵਾ।
ਹਾਏ ਹਾਏ।
ਨੀ ਕਿਤੇ ਇਦਾਂ ਨੇ ਉਹਨੂੰ ਤੇ ਕਿਤੇ ਜਿੱਦਾਂ ਹੁਣ ਜੇ ਆ ਹੀ ਗਈ ਬੁੱਢਿਆਂ ਪਾਪਾ ਨੂੰ, ਨਾ ਕਿਤੇ ਚਾਹ ਨਾ ਪਾਣੀ, ਤੇ ਆਪਣੀ ਮਰਜ਼ੀ ਚ ਆਕੜਿਆ ਅੰਦਰ ਵੜ ਉੱਧਰ ਵੜ ਫੜੋ ਭੁੱਜੋ ਕਰੀ ਜਾਣਾ, ਨਾ ਕਿਤੇ ਧੀ ਭੈਣ ਨੂੰ ਚਾਹ ਆਉਣਾ ਤੇ ਆਂਦੇ ਤੇ ਪੇਕਿਆਂ ਦੇ ਘਰ ਵਾ, ਤੇ ਜੇ ਗਾੜੀਆਂ ਇਹੋ ਕੁਛ ਮਿਲਣਾ ਤੇ ਕੀ ਕਰਨ ਆਉਣਾ ਇਹਨਾਂ ਹੈ?
ਆਹੋ ਆਂਟੀ ਵੇਖ ਲਾ, ਉਹ ਵੀ ਤੇ ਇਸੇ ਘਰ ਦੀ ਧੀ ਆ ਹਨਾ।
ਧੀ ਆ ਹੈ, ਜੇ ਇਹ ਧੀ ਆ ਤੇ ਉਹ ਵੀ ਤੇ ਧੀ ਆ ਨਾ।
ਤੇ ਹੁਣ ਮੈਨੂੰ ਕੀ ਪਤਾ, ਮੇਰੇ ਤੇ ਦਿਲ 'ਚ ਇੰਨੀ ਕੜਵਾਹਟ ਨਾ ਭਰੀ ਉਹਦੇ ਬਰਖਲਾਫ, ਉਹ ਏਦਾਂ ਕਰਦੀ ਸੀ, ਏਦਾਂ ਕਰਦੀ ਸੀ।
ਹੂੰ। ਤੂੰ ਨਾ ਏਦਾਂ ਦਾ ਕੁਛ ਸੋਚ, ਫਿਰ ਵੀ ਤੁਹਾਡੀ ਭੂਆ ਵਾ।
ਨੰਬਰ ਹੈਗਾ ਉਹਦਾ?
ਹੈ ਨੰਬਰ ਤੇ ਮੇਰੇ ਕੋਲ ਹੈਗਾ, ਪਰ ਮੈਂ ਨਹੀਂ ਉਹ ਤੈਨੂੰ ਦੇਣਾ, ਤੂੰ ਕੱਲ ਨੂੰ ਆਪਣੀ ਸੱਸ ਨੂੰ ਕਹਿ ਦੇ ਨੰਬਰ।
ਨਹੀਂ ਨਹੀਂ, ਮੈਂ ਕਿਉਂ ਦੱਸਣਾ ਵਾ?
ਮੈਂ ਕਿਹਾ ਮੈਂ ਕਰੂੰਗੀ ਗੱਲ, ਉਹਨੇ ਕਹਿਣਾ ਨਹੁੰ ਹੀ ਚੱਲ ਆਪ
ਕਿਤੇ ਬੁੱਕ ਬੁੱਕ ਕੁੜੀ ਰੋਂਦੀ ਆ, ਕਿਤੇ ਭੈਣ ਜੀ ਬੁੱਕ ਬੁੱਕ ਉਹ ਰੋਂਦੀ ਆ, ਕਹਿੰਦੀ ਆ ਵੀ ਤੂੰ ਵੀ ਤਾਂ ਲਾਗੇ ਹੈ ਵਾ। ਤੇ ਮੈਂ ਕਿਹਾ ਵੀ ਜੇ ਅਸੀਂ ਆ ਜਾਈਏ, ਕਹਿੰਦੀ ਨਾ ਨਾ ਤੁਸੀਂ ਨਾ ਆਇਓ, ਇਹਨੇ ਤਾਂ ਆਂਦੀ ਤੁਹਾਡੇ ਨਾਲ ਬੜਬੜੀਆਂ ਚੁੱਕ ਲੈਣੀਆਂ ਵਾ।
ਮਾਪੇ ਪੇਕੇ ਸਦਾ ਥੋੜੀ ਜਿੰਦਾ ਰਹਿੰਦੇ ਆ, ਮਿਲਣਾ ਤੇ ਭਰਾ ਭਰਜਾਈਆਂ ਨੇ ਹੁੰਦਾ ਵਾ।
ਤੇ ਪਰ ਇਹ ਗੱਲ ਨਾ ਇਹਦੇ ਵਾਸਤੇ ਚੰਗੀ ਨਹੀਂ ਆ।
ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਸਾਡੀ ਇੰਨੀ ਜ਼ਮੀਨ ਜਾਇਦਾਦ ਆ, ਐਡਾ ਸੋਹਣਾ ਘਰ ਆ, ਡੈਡੀ ਵੀ ਕੱਲਾ ਕੱਲਾ ਭਰਾ ਸੀ ਤੇ ਗਾੜੀ ਭੈਣ ਵੀ ਕੱਲੀ ਕੱਲੀ ਸੀ, ਤੇ ਫਿਰ ਮੰਮੀ ਨੇ ਇਦਾਂ ਕਿਉਂ ਕੀਤਾ ਵੀ ਉਹਨੂੰ ਮਿਲੀ ਨਹੀਂ ਵਿਚਾਰੀ ਨੂੰ? ਮਿਲਣਾ ਚਾਹੀਦਾ ਸੀ ਨਾ, ਇਸੇ ਘਰ ਦੀ ਤੇ ਧੀ ਸੀ, ਡੈਡੀ ਦੀ ਭੈਣ ਸੀ।
ਮੇਰੀ ਗੱਲ ਸੁਣ, ਇਸੇ ਜ਼ਮੀਨ ਜਾਇਦਾਦ ਦੇ ਤੇ ਪੰਗੇ ਸੀ, ਉਹ ਥੋੜੀ ਭੋਲੀ ਆ, ਉਹ ਭੋਲਾਪਨ ਉਹ ਚ ਬਹੁਤ ਵਾ। ਇਹਨੂੰ ਇਹ ਖਾਈ ਜਾਂਦਾ ਸੀ ਵੀ ਖਰੇ ਇਹਨੇ ਜ਼ਮੀਨ ਲੈ ਜਾਣੀ ਆ। ਤੇ ਆਂਦੇ ਹੁੰਦੇ ਵੀ ਜਿੱਦਾਂ ਮਨ ਚ ਦਰਾਰ ਹੀ ਪੈ ਗਈ, ਤੇ ਉਦਾਂ ਇਹ ਵਾ ਵੀ ਚੱਲ ਭੈਣ ਭਰਾ ਤੇ ਆਂਦੇ ਤੇ ਭੈਣਾਂ ਵੀ ਬਥੇਰਾ ਕਰਦੀਆਂ ਤੇ ਭਰਾ ਵੀ ਬਥੇਰਾ ਕਰਦੇ, ਤੇ ਪਰ ਇਹਨੇ ਥੋੜਾ ਪਸਾਂ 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 ਕਰਦਿਆਂ ਉਹ ਲਾ ਗੱਲਾਂ ਉਹ ਲਾ।
ਉਹ ਤੇ ਮੈਨੂੰ ਪਤਾ ਹੀ ਆ ਮੰਮੀ ਦੇ ਹਿਸਾਬ ਦਾ।
ਤੇ ਪਰ ਏਦਾਂ ਨਹੀਂ ਨਾ।
ਮੈਂ ਕੰਮ ਕਰਦਿਆਂ ਕਰਦਿਆਂ ਵਡੂ ਟੁਕੂ ਕਰੀ ਜਾਣਾ, ਕਰੀ ਜਾਣਾ, ਮੈਨੂੰ ਤੇ ਪਤਾ ਹੀ ਅੱਜ ਲੱਗਾ ਵਾ। ਮੇਰੇ ਨੂੰ ਤੇ ਇਹਨਾਂ ਇਹੀ ਚੁੱਕਣਾ ਦਿੱਤੀ ਵੀ ਉਹ ਹਿੱਸਾ ਲੈ ਗਈ ਆਪਣਾ, ਐਉਂ ਆ ਜਿਉਂ ਆ, ਉਹ ਤੇ ਮਿਲਦੀ ਨਹੀਂ, ਚਲਾਕ ਬੜੀ, ਸਾਡੇ ਘਰ ਕਪੱਤ ਪਾਤਾ, ਉਹ ਕਿਤੇ ਮਿਲਣ ਵਾਲੀ ਜਾਂਦੀ।
ਨਾ ਨਾ, ਇਹ ਸਾਰਾ ਝੂਠ ਹੀ ਓ। ਤੇ ਮੇਰੀ ਗੱਲ ਸੁਣ, ਜਦੋਂ ਤੂੰ ਸਾਰਾ ਦਿਹਾੜੀ ਕੂਚਾ ਕਚਾਈ ਇੱਥੇ ਕਰਦੀ ਤੇ ਖਾਣ ਪੀਣ ਨੂੰ ਹੁਣ ਤੂੰ ਪੇਕੇ ਜਾਣਾ ਵਾ? ਤੂੰ ਟੌਰ ਨਾਲ ਰਿਹਾ ਕਰ, ਖਾਇਆ ਪੀਆ ਕਰ, ਤੂੰ ਨਾ ਏਡਾ ਇਹੋ ਜਿਹੇ ਨਾ ਮਨ ਚ ਕਰਿਆ ਕਰ, ਇਹਨੇ ਤੈਨੂੰ ਸਾੜ ਕੇ ਸਵਾਹ ਕਰ ਦੇਣਾ ਈ। ਏਦਾਂ ਦਾ ਨਹੀਂ ਸੋਚੀਦਾ ਹੁੰਦਾ ਤੇ ਤੂੰ ਆਪਣਾ
ਮੰਮੀ ਨੇ ਨਾ, ਮੈਨੂੰ ਐਂ ਲੱਗਦਾ ਜਿੱਦਾਂ ਰਿਸ਼ਤਿਆਂ 'ਚ ਨਾ ਤੇਹ ਮੋਹ ਹੀ ਨਹੀਂ ਰਹਿਣ ਦੇਣਾ। ਵੇਖ ਉਹ ਨਨਾਣ ਕੀ ਸੋਚਦੀ ਹੋਊਗੀ ਵੀ ਪਤਾ ਨਹੀਂ ਮੇਰੀ ਮਾਂ ਨੂੰ ਕਿੰਨਾ ਕੁ ਤੰਗ ਕਰਦੀ ਜਿਹੜੀ ਮੇਰੀ ਮਾਂ ਮੇਰੇ ਸਾਹਮਣੇ। ਤੇ ਜ਼ਬਾਨ ਭਾਵੇਂ ਜਿੱਦਾਂ ਮਰਜ਼ੀ, ਚਲੋ ਮੈਂ ਤੁਹਾਡੇ ਨਾਲ ਗੱਲ ਕਰ ਲੈਨੀ, ਸੁੱਖ ਦੀ ਵੀ ਬੜੀ ਆ, ਬੜੀਆਂ ਗੱਲਾਂ ਕਰਕੇ ਗਈ ਐਰਕਾ ਮੈਨੂੰ।
ਨਹੀਂ, ਸੁੱਖ ਦੀ ਜ਼ਬਾਨ ਤੇ ਹੈ ਹੀ ਏਦਾਂ ਦੀ, ਮਾਂ ਦੀ ਏਦਾਂ ਦੀ ਜ਼ਬਾਨ ਤੇ ਧੀ ਦੀ ਨਹੀਂ ਕਿਹੜੀ ਓਦਾਂ ਦੀ ਜ਼ਬਾਨ ਹੋਣੀ।
ਚਲੋ ਮੇਰੇ ਮਾਪੇ ਪੇਕੇ ਮਾੜਾ ਲਿਆਏ, ਚੰਗਾ ਲਿਆਏ, ਮੇਰੇ ਵਾਸਤੇ ਲਿਆਏ ਆ।
ਮੇਰੀ ਗੱਲ ਸੁਣ, ਮਾੜਾ ਕਿਉਂ ਲਿਆਏ, ਚੰਗਾ ਲਿਆਏ ਆ। ਮਾੜਾ ਨਹੀਂ ਕਹੀਦਾ ਹੁੰਦਾ, ਆਹ ਗੱਲ ਨਾ ਮੁੜ ਕੇ ਕਹੀਂ। ਹੁਣ ਉਹਨਾਂ ਨਾਲੇ ਕਿਰਾਇਆ ਖਰਚ ਕੇ ਆਏ, ਨਾਲੇ ਦਿਹਾੜੀ ਭੰਨੀ, ਨਾਲੇ ਤੈਨੂੰ ਦੇ ਕੇ ਗਏ, ਅਜੇ ਉਹ ਮਾੜੇ ਆ?
ਮੇਰੇ ਤੇ ਨਾ ਕੰਨਾਂ 'ਚ ਅਜੇ ਵੀ ਗੂੰਜਣ ਡੀਆਂ ਉਹਦੀਆਂ ਆਵਾਜ਼ਾਂ, ਜਿੱਦਾਂ ਸੁੱਖ ਨੇ ਇੱਥੇ ਤਾੜ ਤਾੜ ਬੋਲੀ ਆ, ਪੇਕਿਆਂ ਤੋਂ ਲਿਆ ਕੇ ਪਾਊਗੀ, ਪੇਕਿਆਂ ਦਾ ਖਾਊਗੀ, ਖਬਰਦਾਰ ਜੇ ਮੰਮੀ ਇਹਨੂੰ ਕੁਛ ਬਣਾ ਕੇ ਦਿੱਤਾ। ਤੇ ਫਿਰ ਆਹ ਗੱਲਾਂ ਚੰਗੀਆਂ ਥੋੜੀ ਆ ਇਹਦੇ ਵਾਸਤੇ।
ਐਵੇਂ ਕੁੜੀ ਇੰਨਾ ਬੋਲਦੀ, ਕੁੜੀਆਂ ਨੂੰ ਥੋੜਾ ਇੰਨਾ ਬੋਲਣਾ ਚਾਹੀਦਾ ਵਾ। ਕੁੜੀਆਂ ਨੂੰ ਸਦਾ ਮਿਲਣਾ ਵਰਤਣਾ, ਐ ਇੰਨੀ ਜੀਭ ਕੱਢਿਆ ਸਰਦਾ ਨਹੀਂ ਆ।
ਮੈਂ ਤੇ ਆਂਟੀ ਕੱਲ ਇੰਨਾ ਰੋਈ ਧਰਮ ਨਾਲ।
ਐਵੇਂ ਰੋਈ?
ਕਿਸੇ ਦੇ ਮਾਪੇ ਪੇਕੇ ਵੀ ਨਹੀਂ ਗਰੀਬ ਹੋਣੇ ਚਾਹੀਦੇ।
ਨਹੀਂ, ਇੰਨੇ ਨਹੀਂ ਗਰੀਬ ਚੰਗਾ, ਸਾਰਾ ਕੁਝ ਤੈਨੂੰ ਦੇ ਗਏ ਤੇ ਅਜੇ ਫਿਰ ਗਰੀਬ ਹੋ। ਮੇਰੀ ਗੱਲ ਸੁਣ, ਹੁਣ ਮੈਂ ਜਾਵਾਂ, ਆ ਨਾ ਜਾਵੇ।
ਆਂਟੀ, ਮੈਨੂੰ ਭੂਆ ਦਾ ਨੰਬਰ ਜ਼ਰੂਰ ਦਵੀਂ।
ਕੋਈ ਨਹੀਂ, ਮੈਂ ਦੇ ਦੂੰਗੀ।
ਮੇਰੇ ਫੋਨ ਤੇ ਸੈਂਡ ਕਰ ਦੀਂ ਚੰਗਾ।
ਆਹੋ ਆਹੋ, ਕਰ ਦੂੰਗੀ।
ਬਹਿ, ਚਾਹ ਨਹੀਂ ਪੀਣੀ?
ਨਹੀਂ, ਚਾਹ ਹੁਣ ਫੇਰ ਪੀਊਂਗੀ। ਮੇਰੀ ਗੱਲ ਸੁਣ, ਹੁਣ ਮੈਂ ਜਾਵਾਂ।
ਮਨਜੀਤ।
ਹਾਂਜੀ ਮੰਮੀ।
ਉਰੇ ਆ ਹਾਂ।
ਆਈ ਮੰਮੀ। ਹਾਂਜੀ ਮੰਮੀ।
ਬਹਿ।
ਹਾਂਜੀ।
ਇਹ ਨਾ ਆਪਣੀ ਡਾਇਰੀ ਕਿੱਥੇ ਫੋਨਾਂ ਵਾਲੀ?
ਮੰਮੀ, ਡਾਇਰੀ ਅੰਦਰ ਹੀ ਹੋਣੀ ਜੇ।
ਉਹ ਸੁਖਵਿੰਦਰ ਆਂਟੀ ਦਾ ਨੰਬਰ ਹੈਗਾ ਨਾ, ਉਹ ਡੇਰੇ ਵਾਲੀ ਦਾ, ਜਿਹੜਾ ਤੂੰ ਮੈਨੂੰ ਲਾ ਕੇ ਦਿੰਨੀ ਹੁੰਦੀ ਆ?
ਹਾਂਜੀ ਆਂਟੀ, ਮੰਮੀ।
ਤੇ ਉਹ ਨਾ ਨੰਬਰ ਜਿਹੜਾ ਵਾ, ਦਵਿੰਦਰ ਦੇ ਫੋਨ ਤੇ ਸੈਂਡ ਕਰਨਾ ਈ ਆ।
ਹਾਂਜੀ। ਕਿਉਂ ਮੰਮੀ? ਉਹ ਤੇ ਆਪਸ ਵਿੱਚ ਕੂੰਦੇ ਬੋਲਦੇ ਨਹੀਂ ਆ, ਤੇ ਉਹਨਾਂ ਦਾ ਨੰਬਰ ਤੁਸੀਂ ਕੀ ਕਰਨਾ ਚਾਹੁੰਦੇ ਉਹਨਾਂ ਦੇ ਫੋਨ ਤੇ ਕਰਨਾ?
ਨੀ ਕੂੰਦੇ ਬੋਲਦੇ ਤੇ ਉਹ ਹੁਣ ਆਂਦੇ ਹੁੰਦੇ ਬੋਲਣ ਨੂੰ ਤੇ ਕਿਹੜਾ ਵੀ ਕਿਤੇ ਬੋਲਣ ਲੈਣ ਜਾਣਾ ਵਾ। ਉਹ ਚੱਲ ਉਹਦੀ ਸੱਸ ਏਦਾਂ ਦੀ ਆ। ਤੇ ਉਹ ਹੁਣ ਮੈਨੂੰ ਦਵਿੰਦਰ ਟੱਕਰੀ ਸੀ, ਗਈ ਸੀ ਮੈਂ ਘਰ ਉਹਨਾਂ ਦੇ।
ਹਾਂਜੀ।
ਤੇ ਕਹਿੰਦੀ ਸੀ ਨੰਬਰ ਦਿਓ, ਤੇ ਮੈਂ ਕਿਹਾ ਚੱਲ ਮੈਂ ਆਪਣੀ ਨੂੰਹ ਕੋਲ ਤੈਨੂੰ ਸੈਂਡ ਕਰਾਉਂਗੀ। ਤੇ ਉਹ ਨਾ ਹੁਣ ਉਹਦੇ ਮੋਬਾਈਲ ਤੇ ਤੂੰ ਭੇਜਣਾ ਈ ਉਹ ਨੰਬਰ।
ਠੀਕ ਮੰਮੀ, ਕੋਈ ਭੇਜ ਦੇਣੀ।
ਹਾਂ, ਤੇ ਚੇਤੇ ਦੇ ਨਾਲ।
ਮੈਂ ਕੰਮ ਕਰ ਲਾਂ ਕਿ ਜਾਂ ਪਹਿਲਾਂ?
ਚੱਲ ਕੰਮ ਕਰ ਹੀ ਲੈ, ਓਦਾਂ ਤੇ ਉਹਨੇ ਮੈਨੂੰ ਰਾਤ ਦਾ ਕੱਲ ਦਾ ਕਿਹਾ ਸੀ ਤੇ ਮੈਨੂੰ ਭੁੱਲ ਗਿਆ ਚੇਤਾ, ਤੇ ਆਹ ਤੇ ਮੈਨੂੰ ਹੁਣ ਖਿਆਲ ਆਇਆ ਵਾ ਵੀ ਉਹਨੇ ਤੇ ਮੈਨੂੰ ਨੰਬਰ ਦਾ ਕਿਹਾ ਸੀ, ਉਹ ਭਾਵੇਂ ਉਡੀਕਦੀ ਹੋਵੇ।
ਠੀਕ ਆ, ਚੱਲ ਕੋਈ ਨੀ, ਮੈਂ ਭੇਜ ਦਿੰਨੀ ਫਿਰ ਪਹਿਲਾਂ, ਫਿਰ ਕਰ ਲੈਨੀ ਕੰਮ।
ਆਹੋ।
ਮੰਮੀ, ਉਹ ਤੇ ਆਪਣੇ ਪਰ ਭੂਆ ਨੂੰ ਮਿਲਦੇ ਵਰਤਦੇ ਨਹੀਂ ਆ।
ਨਹੀਂ, ਇਹੋ ਤੇ ਗੱਲਾਂ ਵਾ, ਟੱਕੀ ਰਿੱਝੇ ਤੇ ਕੋਈ ਨਾ ਬੁੱਝੇ।
ਤੁਸੀਂ ਮੈਨੂੰ ਸਾਰੀ ਗੱਲ ਸਮਝਾਓ।
ਨੀ
ਮੈਨੂੰ ਵੀ ਤੁਹਾਡੀ ਗੱਲ ਦੀ ਸਮਝ ਨਹੀਂ ਆਉਂਦੀ, ਕੀ ਕਰਨ ਡੇ ਤੁਸੀਂ?
ਮੇਰੀ ਗੱਲ ਸੁਣ।
ਹਾਂਜੀ।
ਜਿਹੜੀ ਦਵਿੰਦਰ ਦੀ ਭੂਆ ਸੱਸ ਵਾ।
ਹਾਂਜੀ।
ਤੇ ਸੱਸ ਉਹਦੀ ਦਾ ਤੇ ਤੈਨੂੰ ਸੁਭਾਅ ਦਾ ਪਤਾ ਹੀ ਆ ਕਿੱਦਾਂ ਦੀ ਆ।
ਹਾਂ।
ਤੇ ਉਹਦੀ ਦਵਿੰਦਰ ਦੀ ਸੱਸ ਨੇ ਇਹਨਾਂ ਨੂੰ ਦੱਸਿਆ ਦਵਿੰਦਰ ਨੂੰ ਵੀ ਜ਼ਮੀਨ ਜਾਇਦਾਦ ਜਿਹੜੀ ਵੰਡ ਕੇ ਲੈ ਗਈ ਆ, ਤਾਂ ਨਹੀਂ ਅਸੀਂ ਮਿਲਦੇ ਵਰਤਦੇ।
ਹੋ, ਇੰਨਾ ਮੰਮੀ ਝੂਠ ਤੇ ਇੰਨੀ ਭੂਆ ਨੂੰ ਬਦਨਾਮੀ ਦਿੱਤੀ ਇਹਨਾਂ ਨੇ ਕਿਤੇ।
ਨਹੀਂ ਥੋੜੀ ਜਿਹੀ ਕਿਤੇ ਵਿਚਾਰੀ ਨੂੰ, ਤੈਨੂੰ ਪਤਾ ਸਾਨੂੰ ਤੇ ਫੋਨ ਆਉਂਦਾ ਵਾ ਤੇ ਅਸੀਂ ਤੇ ਆਂਦੇ ਹੁੰਦੇ ਵੀ ਦੁੱਖ ਸੁੱਖ ਸਾਡੇ ਨਾਲ ਤੇ ਫੋਲਦੀ ਆ, ਸਾਰੀ ਹਕੀਕਤ ਦਾ ਸਾਨੂੰ ਪਤਾ ਵਾ। ਉਹ ਤੇ ਹੁਣ ਮੈਂ ਗਈ ਆ ਕੰਮ ਉਧਰ ਨੂੰ ਕੰਮ, ਤੇ ਮੇਰੀ ਬਾਂਹ ਫੜ ਕੇ ਤੇ ਦਵਿੰਦਰ ਲੈ ਗਈ ਅੰਦਰ, ਆਂਦੀ ਵੀ ਆ ਜਾ 2 ਮਿੰਟ ਬਹਿ ਜਾ, ਚਾਹ ਪੀ ਲੈ। ਮੈਂ ਤੇ ਚਾਹ ਤੇ ਨਹੀਂ ਉਹ ਪੀਤੀ। ਤੇ ਉਹ ਵਿਚਾਰੀ ਨੇ ਦੁੱਖ ਸੁੱਖ ਕੀ ਫੋਲਿਆ ਵੀ ਆਂਦੀ ਭੂਆ ਨੂੰ ਇਹ ਤੇ ਕਹਿੰਦੇ ਆ ਵੀ ਜ਼ਮੀਨ ਜਾਇਦਾਦ ਲੈ ਗਈ ਆ ਤੇ ਵੀ ਅਸੀਂ ਨਹੀਂ ਮਿਲਦੇ ਵਰਤਦੇ। ਹੁਣ ਖੁੱਥੜੀ ਨੂੰ ਕੀ ਪਤਾ, ਮੈਂ ਵੀ ਝਿਜਕਦੀ ਝਿਜਕਦੀ ਨੇ ਕਹਿ ਤਾ। ਹੁਣ ਮੈਂ ਤੇ ਆਂਦੇ ਹੁੰਦੇ ਵੀ ਉਹ ਰੋਣੇ ਰੋਣ ਡਈ। ਮੈਂ ਕਿਹਾ, ਮੈਂ ਕਿਹਾ ਵੀ ਪੁੱਤ ਵੇਖ ਮੇਰੀ ਗੱਲ ਸੁਣ, ਉਹ ਨਹੀਂ ਉਹ ਕੁਛ ਵੀ ਖੜਿਆ, ਜ਼ਮੀਨ ਜਾਇਦਾਦ ਹੀ ਇੰਨੀ ਆ, ਇਹਨੂੰ ਹੋ ਗਏ ਪਿੱਛੋਂ ਪੈ ਗਏ ਵੀ ਉਹਨੇ ਹਿੱਸਾ ਵੰਡਾ ਲੈਣਾ ਵਾ। ਨਹੀਂ ਇਹ ਤੇ ਇੰਨੀ ਚਲਾਕੋ ਮਾਸੀ, ਇਹਨੇ ਤੇ ਉਦਾਂ ਹੀ ਇਹਨੂੰ ਸੜ ਛੜਿਆ।
ਇਹਨਾਂ ਨੇ ਆਪਣੀ ਭੂਆ ਵੀ ਛੱਡਤੀ?
ਹਾਂ, ਇਹਦੀ ਸੱਸ ਨੇ ਤੇ ਝੂਠ ਪਰਾਧ ਕਰਕੇ ਤੇ ਆਹ ਦੱਸਿਆ ਨਿਆਣਿਆਂ ਨੂੰ ਗਾੜੀ ਵੀ ਉਹ ਤੇ ਜ਼ਮੀਨ ਲੈ ਗਈ ਆ ਤੇ ਜ਼ਮੀਨ ਖੁੱਥੜੀ ਨੇ ਖੜੀ ਨਹੀਂ ਆ।
ਹਾਂ, ਤੇ ਇਹਨਾਂ ਕੋਲ ਭੂਆ ਛਡਾ ਦਿੱਤੀ ਨਾ।
ਹਾਂ, ਛਡਾਤੀ। ਹੁਣ ਉਹ ਦਵਿੰਦਰ ਮੰਗਣ ਡਈ ਉਹ ਨੰਬਰ, ਤਾਂ ਮੈਂ ਤੈਨੂੰ ਕਹਿਣ ਡਈ ਆ ਵੀ ਡਾਇਰੀ ਤੇ ਜਿਹੜਾ ਨੰਬਰ ਵਾ ਤੇ ਉਹਦੇ ਮੋਬਾਈਲ ਤੇ ਭੇਜ ਦੀਂ। ਨਹੀਂ ਉਹ ਆਂਦੇ ਹੁੰਦੇ ਵੀ ਸੌ ਦੁੱਖ ਸੁੱਖ ਹੁੰਦਾ, ਜੇ ਹੁਣ ਇਹ ਚੰਗੀ ਆ ਤੇ ਹੁਣ ਇਹ ਚੰਗੀ ਵਹੁਟੀ ਚੱਲ, ਤੇ ਆਂਦੇ ਹੁੰਦੇ ਆ ਵੀ ਚੱਲ ਹੁਣ ਕਿਤੇ ਨਾ ਕਿਤੇ ਕਰੂਗੀ ਕੁਛ ਨਾ ਕੁਛ।
ਠੀਕ, ਕੋਈ ਨੀ।
ਸੱਚਾਈ ਦਾ ਤੇ ਪਤਾ ਉਹਨੂੰ ਲੱਗ ਹੀ ਗਿਆ। ਤੇ ਦੂਜੀ ਗੱਲ ਇਹ ਸੁਣ ਵੀ ਦਵਿੰਦਰ ਦੀ ਆਈ ਲੋਹੜੀ।
ਤੇ ਕਿਤੇ ਉਹ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ ਸੱਸ ਉਹਦੀ। ਨਹੀਂ ਤੇਰੀ ਕਦੀ ਰੱਖੜੀ, ਕਦੀ ਕਦੀ ਦਿਨ ਦਿਹਾੜ, ਕਦੀ ਲੋਹੜੀ ਆਈ, ਆਪਾਂ ਤੇ ਤੈਨੂੰ ਕਦੀ ਕੁਛ ਕਿਹਾ ਨਹੀਂ ਆ। ਇਹੋ ਜਿਹੀ ਕਦੀ ਗੱਲ ਕੀਤੀ ਤੇਰੇ ਨਾਲ?
ਨਹੀਂ ਮੰਮੀ,
ਤੇ ਉਹ ਵੇਖ ਲੈ ਠੰਡੇ ਦੁੱਧ ਫੂਕਾਂ ਮਾਰਨ ਡਈ ਆ। ਚੱਲ ਜੇ ਲਿਆਏ ਵੀ ਉਹਦੇ, ਨਿੱਕੀ ਭਰਜਾਈ ਵੀ ਕਹਿੰਦੀ ਆਈ ਆ ਤੇ ਵੱਡੀ ਵੀ ਆਈ ਆ, ਤੇ ਤਾਂ ਵੀ ਨਹੀਂ ਉਹਨੂੰ ਟਿਕਣ ਦੇਣ ਡਈ। ਤੇ ਕੁੜੀ ਨੇ ਲੜਾਈ ਮਾਰ ਪਾਈ ਤੇ ਹੈ ਨਹੀਂ ਸੀ ਘਰ, ਲੋਹੜੀ ਦੇਣ ਗਏ ਸੀ ਮਾਂ ਪੁੱਤ ਈ, ਨਾਲੇ ਕੁੜੀ ਨੂੰ ਛੱਡਣ ਗਏ ਸੀ। ਉਹ ਤੇ ਮੌਕਾ ਆਂਦੇ ਹੁੰਦੇ ਵੀ ਉਹਨੇ ਵਿਚਾਰੀ ਨੇ ਤਾਂ ਵੇਖਿਆ ਤੇ ਮੇਰੇ ਨਾਲ ਦੁੱਖ ਸੁੱਖ ਫੋਲ ਲਿਆ। ਉਦਾਂ ਕਿੱਥੇ, ਉਦਾਂ ਤੇ ਅੱਗੇ ਵੀ ਮਿਲਦੀ, ਨਹੀਂ ਏਦਾਂ ਦੀ ਕੋਈ ਗੱਲ ਕੀਤੀ। ਪਰ ਤੂੰ ਨਾ ਹੁਣ ਕਿਸੇ ਨੂੰ ਦੱਸਦੀ, ਭਿਸਕ ਨਹੀਂ ਉਹ ਨਿਕਲਣੀ ਚਾਹੀਦੀ।
ਨਹੀਂ ਕਰਦੀ।
ਤੈਨੂੰ ਪਤਾ ਨਾ ਪਥਾੜੇ ਬੜੇ ਲੰਮੇ ਪੈਣੇ ਈ ਓ।
ਠੀਕ ਆ, ਨਹੀਂ
ਤੇ ਮੈਂ ਜੇ ਗੱਲ ਨਿਕਲ ਗਈ ਨਾ ਤੇ ਮੈਂ ਫਿਰ ਕਹਿਣਾ ਵੀ ਉਹਦੀ ਸੱਸ ਨੂੰ ਕਹਿਣਾ ਵੀ ਇਹਨੂੰ ਪੁੱਛ ਲਓ, ਮੈਨੂੰ ਨਹੀਂ ਉਹ ਕੋਈ ਗੱਲ ਦਾ ਪਤਾ।
ਨਹੀਂ ਮੰਮੀ, ਕੋਈ ਨਹੀਂ, ਇਦਾਂ ਦੀ ਟੈਨਸ਼ਨ ਨਾ ਲਓ, ਮੈਂ ਕੋਈ ਗੱਲ ਨਹੀਂ ਕਰਦੀ।
ਨੰਬਰ ਜਿਹੜਾ ਭੇਜ ਦੀਂ।
ਨੰਬਰ ਮੈਂ ਕਰ ਦਿੰਨੀ ਸੈਂਡ।
ਤੇ ਮੈਨੂੰ ਤੇ ਲੱਗਦਾ ਕੁੜੀ ਇੰਨੀ ਚੰਗੇ ਪਿੱਛੇ ਦੀ ਆ, ਚਲੋ ਉਹਦੇ ਚੰਗੇ ਆ, ਬੁੱਧੀ ਵੀ ਉਹਨੂੰ ਚੰਗੀ ਆ, ਉਹਨੇ ਹੁਣ ਲੱਗਦਾ ਮੇਲ ਜੋਲ ਕਰਨਾ ਹੀ ਆ ਮੇਰੇ ਹਿਸਾਬ ਨਾਲ ਤੇ ਜਿੱਥੋਂ ਦੀ ਗੱਲ
ਨਾਲੇ ਮੰਮੀ ਵੇਖੋ, ਜਦੋਂ ਉਹਨਾਂ ਨੇ ਆਪਣੇ ਪਿੱਛੇ ਨਹੀਂ ਇਦਾਂ ਦਾ ਕੋਈ ਵੇਖਿਆ ਤੇ ਇੱਥੇ ਆਣ ਕੇ ਤੇ ਆਂਟੀ ਸੁੱਖੀ ਨੇ ਸਾਰਾ ਕੁਛ ਉਹ ਗੱਲ ਕਾ ਕੇ ਤੇ ਨੂੰਹ ਦੇ ਕੋਲੋਂ ਕਰਵਾ ਛੱਡੇ ਪਿੱਛੇ, ਤੇ ਆਪ ਚਤਰੋ ਗਾਂਹ ਹੋਈ ਹੋਈ ਆ।
ਹੁਣ ਆਂਦੇ ਹੁੰਦੇ ਹੁਣ ਕਿੰਨਾ ਵੀ ਕਿਸੇ ਦੇ ਘਰ ਦਾ ਕੀ ਫੋਲਣੇ ਫੋਲੀਏ।
ਇਹ ਤਾਂ ਹੈ ਹੀ ਆ।
ਹੈਂ, ਹੁਣ ਇੰਨੇ ਨਹੀਂ ਫੋਲੇ ਜਾਂਦੇ, ਫਿਰ ਵੀ ਆਪਣੇ ਪਿੰਡ ਵਸਦਾ ਵਾ। ਤੇ ਹੁਣ ਜੇ ਆਪਾਂ ਹੁਣ ਕੁੜੀ ਦਾ ਜੇ ਉਹਦਾ ਫੋਨ ਸੁਖਵਿੰਦਰ ਦਾ ਆਉਂਦਾ ਭੂਆ ਦਾ, ਤੇ ਹੁਣ ਇਹ ਥੋੜਾ ਆਪਾਂ ਦੱਸ ਸਕਦੇ ਆਂ ਵੀ ਆਹ ਏਦਾਂ ਤੇ ਆ ਏਦਾਂ, ਉਹਦਾ ਦਿਲ ਟੁੱਟ ਜਾਣਾ ਵਿਚਾਰੀ ਦਾ।
ਟੁੱਟ ਜਾਣਾ, ਉਹ ਤੇ ਹੈ ਹੀ ਆ।
ਤੇ ਚੱਲ ਮੈਂ ਕਿਹਾ ਆਪੇ ਚੱਲ ਕਰ ਲੂ, ਮੈਂ ਤੇ ਹੁਣ ਮੇਰੇ ਮੂੰਹੋਂ ਇਹ ਵੀ ਨਿਕਲ ਗਿਆ। ਮੈਂ ਉਹ ਤੇ ਉਹ ਕਹਿੰਦੀ ਆਂਦੀ ਦੱਸੀ ਨਾ ਵੀ ਨੰਬਰ, ਜੇ ਤਰਲੇ ਮਾਰਦੀ ਤਾਂ ਹੀ ਹੁਣ ਮੈਂ ਕਿਹਾ ਚੱਲ ਨੰਬਰ ਦੇ।
ਚੱਲ ਕੋਈ ਗੱਲ ਨਹੀਂ, ਮੈਂ ਕਰ ਦੂੰਗੀ ਸੈਂਡ ਤੇ ਤੁਸੀਂ ਨਾ ਫਿਕਰ ਕਰੋ।
ਆਖੀ ਤੇ ਜਿਹੜੀ ਹੈ ਹੀ ਹੈ ਹੀ ਨੀ, ਕੁੜੀ ਦੀ ਗੱਲ ਦੱਸਣ ਡਈ, ਆਂਦੀ ਚਾਰ ਦਿਨ ਆਈ, ਸੂਟ ਤੋਂ ਪਥਾੜਾ ਪਾ ਲਿਆ। ਤੇ ਕਿਤੇ ਉਹ ਕਿਤੇ ਮਾਰੀਆਂ ਗੱਲਾਂ, ਕਿਤੇ ਉਹਨੂੰ ਵਿਚਾਰੀ ਨੂੰ ਕੂਣ ਜੋਗੀ ਨਹੀਂ ਛੱਡਿਆ। ਦੱਸਦੀ ਤੇ ਮੈਨੂੰ ਏਦਾਂ ਸੀ ਵੀ ਸੂਟ ਤੋਂ ਹੀ ਪਥਾੜਾ ਪਾ ਲਿਆ, ਭਰਜਾਈ ਨੇ ਲਿਆਂਦਾ ਸੀ। ਤੇ ਏਦਾਂ ਥੋੜਾ ਧੀਆਂ ਭੈਣਾਂ ਨੂੰ ਕਰਨਾ ਚਾਹੀਦਾ ਵਾ।
ਮੰਮੀ ਵੇਖ, ਮਾਵਾਂ ਮਾਂ ਪਿਓ ਕਿਹੜੇ ਸਦਾ ਨਾਲ ਬੈਠੇ ਰਹਿੰਦੇ ਆ, ਹੈਂ? ਆਖਰ ਦੀ ਬਾਕੀ ਭੈਣ ਭਰਾਵਾਂ ਨੇ ਹੀ ਮਿਲਣਾ, ਭੈਣ ਭਰਜਾਈਆਂ ਨੇ ਹੀ ਮਿਲਣਾ ਹੁੰਦਾ ਵਾ। ਇਹ ਤੇ ਆਂਟੀ ਸੁੱਖੀ ਤੇ ਜਾਣ ਕੇ ਕਰਦੀ ਰਹਿੰਦੀ ਆ ਨਾ ਏਦਾਂ, ਏਦਾਂ ਨਹੀਂ ਇਹਨੂੰ ਕਰਨੀ ਚਾਹੀਦੀ। ਚੱਲ ਉਹਦੀ ਭਰਜਾਈ, ਉਹਨੇ ਸਦਾ ਹੀ ਉਹਨੂੰ ਮਿਲਣਾ ਵਾ। ਉਹਨੇ ਮਾਂ ਨੇ ਤੇ ਚੱਲ ਮਾਂ ਨੇ ਵੀ ਉਹਦੇ ਹੱਥਾਂ ਦਾ ਦਿੱਤਾ ਹੀ ਖੜਨਾ ਵਾ, ਪੁੱਤਾਂ ਨੇ ਗਾੜੀ ਦੇਣਾ ਵਾ ਤੇ ਮਾਂ ਨੇ ਖੜਨਾ, ਉਹਨੇ ਕਿਹੜੀ ਕਮਾਈ ਕਰਕੇ ਆਪ ਲੈ ਜਾਣਾ ਸੀ।
ਨਹੀਂ, ਜੇ ਏਦਾਂ ਦੀ ਬੁੱਧੀ ਹੋਵੇ ਸਾਰਿਆਂ ਦੀ ਤੇ ਫਿਰ ਇਹੋ ਜਿਹੀ ਲੜਾਈਆਂ ਕਿਉਂ ਪੈਣ? ਦੂਜੀ ਗੱਲ ਇਹ ਵਾ ਵੀ ਜੋਬਨ ਹੀ ਚੰਗਾ ਵਾ, ਜਿਹੜਾ ਉਹਨੂੰ ਆਂਦੇ ਹੁੰਦੇ ਉਹਦਾ ਸਾਥ ਕੁੜੀ ਦਾ ਦੇਣ ਡਿਆ ਵਾ।
ਉਹੀ ਨਾ, ਭਾਜੀ ਚੰਗਾ ਵਾ ਤੇ ਚੱਲ ਉਹਦਾ ਸਾਥ ਦੇਈ ਜਾਣ ਡਿਆ।
ਨਹੀਂ ਤੇ ਜਿੱਦਾਂ ਦੀ ਸੁੱਖੀ ਆ, ਚਰਾਂ ਨੂੰ ਕਦੋਂ ਉਹਦੀ ਗੁੱਤੋਂ ਫੜ ਕੇ ਉਹਨੂੰ ਕੁੜੀ ਨੂੰ ਤੇ ਬਾਹਰ ਕੱਢਿਆ ਹੋਣਾ ਸੀ। ਹੈਂ?
ਬਹੁਤ ਹੈਗੀ ਐ ਇਹ ਗੱਲ ਤੋਂ ਆਂਟੀ, ਇਹ ਗੱਲ ਤੋਂ ਬਹੁਤ ਜ਼ਿਆਦਾ ਹੀ ਆ, ਥੋੜੀ ਵੀ ਨਹੀਂ ਆ।
ਤੇ ਗੱਲ ਵਿਚਲੀ ਪਤਾ ਕੀ ਓ? ਨੀ ਇਹਨੇ ਕੁੜੀ ਨੇ ਆਪਣਾ ਭਤੀਆ ਲਿਆਂਦਾ ਵਾ, ਉਹ ਨਿੱਕਾ ਜਿਹਾ ਲਿਆਂਦਾ ਈ ਇੱਥੇ ਵੀ ਭਾਰ ਵੰਡਾ ਦੂਗੀ। ਤੇ ਉਹ ਆਂਦੇ ਹੁੰਦੇ ਹੁਣ ਚੁੰਨਣੇ ਮਿਹਣੇ, ਵਿਚਾਰੀ ਇੱਧਰੋਂ ਵੀ ਜਰਦੀ, ਇੱਧਰੋਂ ਵੀ ਜਰਦੀ, ਪੇਕਿਆਂ ਦਾ ਤੇ ਆਂਦੇ ਸੋਚਿਆ ਉਹਨੇ ਕੁਛ ਨਾ ਕੁਛ, ਪਰ ਇਹਨੇ ਜਿਹੜੇ ਪੈਰ ਨਹੀਂ ਲੱਗਣ ਦੇਣ ਡਈ ਵਿਚਾਰੀ ਦੇ।
ਕੀ ਆਂਦੇ ਹੁੰਦੇ ਵੀ ਚੁੰਨਣੀਆਂ ਵਾਲਾ ਹਿਸਾਬ ਹੀ ਆ।
ਪਤਾ ਗੱਲ ਇਹ ਮੰਮੀ, ਉਹ ਤਾਂ ਕਰਕੇ ਚੁੰਨਣੀਆਂ ਦਿੰਦੀ ਆ ਵੀ ਉਹਨੇ ਭਤੀਆ ਵੀ ਤੇ ਆਪਣਾ ਲਿਆਂਤਾ ਵਾ ਨਾ। ਉਹ ਇਹਦੀ ਖਾਤਰ ਹੀ ਕਰਦੀ ਨਾ ਵੀ ਆਪਣਾ ਹੀ ਭਤੀਆ ਪਾਲਣ ਡਈ ਆ, ਤੇ ਫਿਰ ਉਹ ਤਾਂ ਹੀ ਚੀਕਦੀ ਆ ਨਾ।
ਹਾਏ ਹਾਏ, ਨਹੀਂ ਲੋਕੀ ਨਹੀਂ, ਭਤੀਏ ਨੇ ਕੀ ਖਾਣਾ ਵਿਚਾਰੇ ਨੇ? ਆਂਦੇ ਹੁੰਦੇ ਦੋ ਰੋਟੀਆਂ ਵਾ ਨਾ, ਤੇ ਉਹ ਜੇ ਫੀਸ ਦੇ ਦਿੰਦੀ ਤੇ ਰੱਬ ਦਾ ਦਿੱਤਾ ਬਹੁਤ ਕੁਛ ਵਾ ਇਹਦੇ ਕੋਲ, ਪਰ ਇਹ ਉਸ ਗੱਲ ਨੂੰ ਨਹੀਂ ਮੰਨਦੀ।
ਹੈ ਤੇ ਰੋਟੀਆਂ, ਪਰ ਮੰਮੀ ਫੇਰ ਵੀ ਤੇ ਹੈ ਹੀ ਆ। ਹੈ ਤੇ ਏਦਾਂ ਹੀ ਆ। ਪਰ ਨਹੀਂ ਨਾ, ਉਹਨੇ ਨਹੀਂ ਨਾ ਮੰਨਣਾ, ਫੇਰ ਵੀ ਉਹ ਤੇ ਬਗਾਨਾ ਹੀ ਮਿੱਥਿਆ ਜਾਂਦਾ ਨਾ।
ਹਾਏ ਹਾਏ, ਨਹੀਂ ਭੂਆ ਨੂੰ ਤੇ ਨਹੀਂ ਨਾ ਬਗਾਨਾ ਜਿਹਨੇ ਭਤੀਆ ਲਿਆਂਦਾ ਵਾ।
ਉਹਨੇ ਤਾਂ ਬਗਾਨਾ ਹੀ ਮਿਥਣਾ। ਭੂਆ ਨੂੰ ਨਹੀਂ ਬਗਾਨਾ, ਜਿਹਦੇ ਘਰ ਰਹਿੰਦਾ ਉਹਨੂੰ ਤਾਂ ਬਗਾਨਾ ਹੀ ਹੋਣਾ ਵਾ ਨਾ ਮੰਮੀ, ਤੁਸੀਂ ਵੀ ਸਿਆਣੇ ਜੇ।
ਉਹ ਗੱਲ ਤੇ ਓਦਾਂ ਕੁੜੀ ਬੁੱਕ ਬੁੱਕ ਰੋਣ ਡਈ ਸੀ, ਆਂਦੀ ਸੀ ਵੀ ਮੇਰਾ ਤੇ ਕੁਛ ਜੀਣਾ ਨਹੀਂ ਆ, ਆਂਦੀ ਜਿੱਦਾਂ ਦੇ ਮੇਰੇ ਨਾਲ ਇਹ ਕਰਦੀ ਆ।
ਹੂੰ।
ਇੱਕ ਗੱਲੋਂ ਤੇ ਮੈਂ ਡਰਾਂ, ਮੈਂ ਕਿਹਾ ਜੇ ਕਿਤੇ ਗੱਲ ਬਾਹਰ ਨਿਕਲ ਗਈ, ਇਹਨੇ ਮੇਰੇ ਦਿਵਾਲਿਓਂ ਨਹੀਂ ਹਟਣਾ, ਆਖਣਾ ਤੂੰ ਫੇਰ।
ਨਹੀਂ ਚੱਲ ਕੋਈ ਨਹੀਂ, ਗੱਲ ਤੁਹਾਡੇ ਦੋਵਾਂ ਚੋਂ ਕਿੰਨੇ ਕੱਢਣੀ ਆ ਤੇ ਜਿਹਦੇ ਚ ਮੈਂ ਵਾਂ, ਮੈਂ ਨਹੀਂ ਇਦਾਂ ਦੀ ਕੋਈ ਵੀ ਗੱਲ ਕਰਦੀ। ਮੇਰੇ ਨਾਲ ਤੁਸੀਂ ਉਧਰ ਦਾ ਦੁੱਖ ਸੁੱਖ ਤੇ ਤੁਸੀਂ ਮੇਰੇ ਨਾਲ ਫੋਲਣ ਡੇ ਜੇ, ਤੇ ਜੇ ਮੈਂ ਵੀ ਗੱਲ ਹੁਣ ਆਂਟੀ ਸੁੱਖੀ ਨੂੰ ਦੱਸ ਦੂੰਗੀ ਤੇ ਫਿਰ ਤਾਂ ਜ਼ਿਆਦਾ ਹੀ ਖਲਾਰਾ ਮੰਮੀ ਪੈਣਾ ਨਾ।
ਨਹੀਂ, ਮੈਂ ਕਿਹਾ ਕਿਤੇ ਉਹ ਨਾ ਨਾ ਹੋਵੇ ਇੱਥੋਂ ਤੂੰ ਮੇਰੇ ਨਾਲ ਮੂੰਹ ਵੱਟ ਕੇ ਤੇ ਗਾੜੀ ਉਹਦੇ।
ਨਹੀਂ ਨਹੀਂ ਮੰਮੀ, ਤੂੰ ਟੈਨਸ਼ਨ ਹੀ ਨਾ ਲੈ, ਮੈਂ ਕੋਈ ਗੱਲ ਨਹੀਂ ਕਰਦੀ।
ਮੇਰੀ ਤੇ ਤੂੰ ਛੱਡ ਦੇ ਗੱਲ, ਮੈਂ ਤੇ ਸਾਂਭ ਲੂੰਗੀ। ਤੈਨੂੰ ਪਤਾ ਉਹਦੀ ਨੂੰਹ ਦਾ ਵਿਚਾਰੀ ਨੇ ਜੇ ਢਿੱਡ ਫੋਲ ਹੀ ਲਿਆ ਹਨਾ।
ਨਹੀਂ ਇਹ ਤਾਂ ਹੈ ਹੀ ਗੱਲ ਵਾ, ਫੇਰ ਔਖਾ ਹੋ ਜਾਣਾ ਜੇ ਕਿਸੇ ਨੇ ਢਿੱਡ ਫੋਲਿਆ ਤੇ।
ਤੂੰ ਗੱਲ ਸੁਣ, ਦੋ ਰੋਟੀਆਂ ਵੀ ਪਚਾਉਂਦੀ ਆ ਨਾ ਬਸ, ਤੇ ਫਿਰ ਆਪਣੇ ਢਿੱਡ 'ਚ ਹੀ ਰੱਖੀ ਤੇ ਨੰਬਰ ਕਰ ਦੇ ਉਹਨੂੰ ਹੁਣ।
ਪਚਾਉਣੀ। ਕੋਈ ਨੀ ਮੰਮੀ, ਤੂੰ ਬੇਫਿਕਰੀ ਰਹਿ, ਮੈਂ ਕੋਈ ਕਰਦੀ ਨਹੀਂ ਗੱਲ ਇਦਾਂ ਦੀ। ਕੋਈ ਗੱਲ ਨੀ, ਮੈਂ ਕਰ ਦਿੰਦੀ ਆ ਸੈਂਡ।
ਹਾਂ, ਕੀ ਆਂਦੇ ਹੁੰਦੇ ਆ ਵੀ ਸਾਰਾ ਟੱਬਰ ਚੰਗਾ ਹੀ ਹੋਵੇ ਫੇਰ ਹੀ ਟਾਈਮ ਨਿਕਲਦਾ ਚੰਗਾ, ਨਹੀਂ ਤੇ ਜਾਂਦੇ ਇੱਕ ਦਾ ਮੂੰਹ ਆਉਣ ਨੂੰ ਤੇ ਇੱਕ ਦਾ ਆਉਣ ਨੂੰ, ਤੇ ਫਿਰ ਕਿੱਥੇ ਇਹੋ ਜਿਹੇ ਟਾਈਮ ਨਿਕਲਣੇ ਆ। ਇੱਕ ਉਤੋਂ ਆਂਦੇ ਹੁੰਦੇ ਵੀ ਦੁੱਖਾਂ ਦਾਰੂਆਂ ਦੇ ਨਾਲ ਬੰਦਾ ਚੱਲਦਾ ਵਾ।